ਟਰੈਕਟਰ ਨੂੰ ਚੱਕ, ਟਰੈਕਟਰ ਚੱਕ ਹੁੰਦਾ। ਉਹ ਕਰਤਾ ਉਹੀ ਕੰਮ।
ਟਰੈਕਟਰ ਦੀ ਬਣਾ, ਟਰੈਕਟਰ ਦੀ।
ਉਹੀ ਦੇਖਦਾ, ਟਰੈਕਟਰ ਦੇਖੋ ਕਿੱਥੇ ਪਹੁੰਚਾ ਦਿਆ ਵਾ।
ਤਿੰਨ। ਚਲੋ ਬਾਈ, ਤੁਹਾਨੂੰ ਵੀ ਦਿਖਾਵਾਂ ਨਾਲੇ ਕਣੀ ਦਾ ਕਮਾਲ। ਦੇਖੋ, ਥੈਲਾ ਪਟ ਗਿਆ, ਗਿਆ ਥੈਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਬਾਈ, ਅੱਜ ਪਹਿਲਾਂ ਤਾਂ ਸਵੇਰੇ ਵਢਾ ਕੇ ਆਏ ਆਪਾਂ ਆਪਣੀ ਜੀਰੀ, ਤੇ ਜਿਹੜੀ ਅੰਬ ਵਾਲੇ ਤੇ ਰਹਿ ਗਈ ਸੀਗੀ ਅੱਧਾ ਕਿੱਲਾ ਗਿੱਲੇ ਤੇ ਖੇਤ, ਤੇ ਆਪਣੇ ਇੱਧਰ ਆਈ ਹੋਈ ਤੀ ਚੇਨ ਵਾਲੀ ਮਸ਼ੀਨ, ਜਿਹੜੀ ਗਿੱਲੇ 'ਚ ਵੀ ਚੱਲ ਪੈਂਦੀ ਆ, ਤੇ ਉਹ ਆਈ ਹੋਈ ਤੀ। ਪਾਪਾ ਕਹਿੰਦੇ ਚਲੋ ਉਹਦੇ ਨਾਲ ਹੀ ਵਢਾ ਲੈਂਦੇ ਆ ਆਪਣੇ ਵਾਲੀ ਤੇ, ਨਹੀਂ ਤਾਂ 7-8 ਦਿਨ ਲੱਗ ਜਾਣੇ ਤੇ ਸੁੱਕਣ ਨੂੰ, ਉਹਦਾ ਵੀ ਪੱਕਾ ਨਹੀਂ ਪਤਾ ਸੁੱਕਣੇ ਤੇ ਕਿ ਨਹੀਂ, ਜਦ ਵੀ ਚੱਲਣੀ ਤੀ ਕਿ ਨਹੀਂ। ਤਾਂ ਕਰਕੇ ਪਾਪਾ ਕਹਿੰਦੇ ਚੱਲ ਉਹ ਤੇ ਹੀ ਵਢਵਾ ਲੈਂਦੇ ਆ ਹੁਣ ਅੱਧਾ ਕਿੱਲਾ ਦਾ। ਸਵੇਰੇ ਉਹ ਵਢਾ ਕੇ ਲੈ ਕੇ ਆਇਆ, ਉਹਦੇ ਵੀ ਕਲਿੱਪ ਤੁਹਾਨੂੰ ਪਾਵਾਂਗਾ ਵਿੱਚ। ਤੇ ਹੁਣ ਲੱਗੇ ਹੋਏ ਆ ਕਣਕ ਸਾਫ਼ ਕਰਨ ਬੀਜ ਵਾਸਤੇ। ਕਣੀ ਅਲੱਗ ਹੋ ਜਾਂਦੀ ਹੈ, ਜਿਹੜਾ ਜੁਗਾੜ ਜਿਹਾ ਤੂੜੀ ਲਈ ਬਣਵਾਇਆ ਸੀਗਾ ਤੂੜੀ ਛਾਨਣੇ ਨੂੰ, ਵੀ ਗਰਦਾ ਆ ਤੂੜੀ ਦਾ ਅਲੱਗ ਹੋ ਜੇ ਕਰੂੰਗਾ, ਸਾਫ਼ ਸਾਫ਼ ਤੂੜੀ ਪਾ ਦੇ ਕਰਾਂਗੇ ਡੰਗਰਾਂ ਨੂੰ। ਉਹਦੇ ਤਾਂ ਕੰਮ 'ਚ ਆਇਆ ਨਹੀਂ ਹੈਗਾ ਇਹ, ਪਰ ਬੀਜ ਛਾਣਨੇ ਦੇ ਕੰਮ 'ਚ ਜ਼ਰੂਰ ਆ ਗਿਆ। ਵਧੀਆ ਛਾਣਦਾ ਬੀਜ। ਜਿਹੜੀ ਹੁਣ ਆਪਾਂ ਬੀਜਣੀ ਆ, ਦੇਖਦੇ ਆ ਕਿੱਥੇ ਬੀਜਦੇ, ਸ਼ਾਇਦ ਮੰਡ 'ਚ ਬੀਜਣੀ ਹੋਣੀ ਸਭ ਤੋਂ ਪਹਿਲਾਂ।
ਦੇਖਦੇ ਪਾਪਾ ਸ਼ਾਮ ਨੂੰ ਸ਼ਾਬਾਸ਼ ਦਿੰਦਾ ਜਾਂ ਨਹੀਂ।
ਸ਼ਾਬਾਸ਼ ਦਿੰਦੇ ਕਿ ਨਹੀਂ। ਛੇ ਕੁ ਥੈਲੇ ਕਿਹਾ ਤਾਂ ਪਾਪਾ ਨੇ, ਉਹ ਲੱਗੇ ਹੋਏ ਆ ਹੁਣ ਕਰਨ। ਤੇ ਤੁਹਾਨੂੰ ਸਾਰਾ ਦਿਖਾਉਂਦਾ ਉਹਦਾ ਪ੍ਰੋਸੈਸ ਕਿਵੇਂ ਹੁੰਦਾ, ਵੈਸੇ ਤਾਂ ਤੁਹਾਨੂੰ ਪਤਾ ਹੀ ਆ। ਤੇ ਪਹਿਲਾਂ ਤੁਸੀਂ ਉਹ ਦੇਖੋ ਜਿਹੜੀ ਆਪਾਂ ਸਵੇਰੇ ਵਢਾ ਕੇ ਆਏ ਆ ਆਪਣੀ ਜੀਰੀ ਉੱਧਰ ਅੱਧਾ ਕਿੱਲਾ। ਪਹਿਲਾਂ ਵਿੱਕੀ ਚਾਚਾ ਜੀ ਨਾਲ ਦੇ ਚੱਲਦੀ ਤੀ, ਆਪਾਂ ਪਹੁੰਚ ਗਏ ਤੇ ਪਹਿਲਾਂ ਹੀ, ਤੇ ਫਿਰ ਆਪਣੇ ਲੱਗੀ ਤੀ। ਦਿਖਾਉਂਦਾ ਤੁਹਾਨੂੰ ਉਹਦਾ ਵੀ, ਦੱਸਦਾ ਪ੍ਰੋਸੈਸ ਕਿਵੇਂ ਆ ਉਹਦਾ, ਕਿਵੇਂ ਚੱਲਦੀ ਆ। ਦੇਖੋ ਹੁਣ ਪਹਿਲਾਂ ਉਹ ਕਲਿੱਪ। ਲਓ ਜੀ ਬਾਈ, ਤੇ ਅੰਬ ਵਾਲੀ ਮੋਟਰ ਕੋਲ ਪਹੁੰਚੇ ਅੱਜ। ਆ ਜਿਹੜਾ ਰਹਿ ਗਿਆ ਤਾ ਅੱਧੇ ਕਿੱਲੇ ਦੇ ਗੇੜ 'ਚ ਆ ਇਹ, ਇੰਨਾ ਕੁ ਹੋਣਾ ਸ਼ਾਇਦ। ਇੱਥੇ ਗਿੱਲ ਬਹੁਤ ਆ, ਆਪਣੀ ਮਸ਼ੀਨ ਚੱਲਣੀ ਹੈ ਨਹੀਂ। ਆ ਦੇਖੋ, ਪੈਰ ਵੀ ਦਬਦਾ। ਤਾਂ ਕਰਕੇ ਅੱਜ ਆਈ ਹੋਈ ਤੀ ਇੱਧਰ ਚੇਨ ਵਾਲੀ ਛੋਟੀ ਮਸ਼ੀਨ, ਉਹ ਚੱਲ ਰਹੀ ਹੈ। ਵਿੱਕੀ ਚਾਚੇ ਉਹਨਾਂ ਦੇ ਚੱਲਦੀ ਸ਼ਾਇਦ ਇੱਧਰ। ਤੇ ਟਰਾਲੀ ਪਾ ਲਿਆਂਦੀ ਆਪਾਂ ਮਹਿੰਦਰੇ ਮਗਰ। ਇਹ 'ਚ ਪਹਿਲਾਂ ਵੀ ਪਏ ਤੇ ਦਾਣੇ, ਦੇਖੋ, ਇੰਨੇ ਕੁ ਪਏ ਤੇ। ਆ ਗਈ ਹੈ ਇੱਧਰ। ਇਹਦਾ ਫੂਸ ਦੇਖੋ ਕਿੱਥੇ ਗੇਰਦੀ ਆ, ਇੱਕ ਇੱਕ ਲਾਈਨ 'ਚ ਗਿਰਦਾ ਫੂਸ ਜਮਾਂ। ਉਹ ਵੀ ਸਾਈਡ ਤੇ, ਉਹ ਦੇਖੋ ਤੁਹਾਨੂੰ ਦਿਖਦਾ ਹੋਣਾ ਸਾਈਡ ਤੇ, ਟਾਇਰ ਤੋਂ, ਮਸ਼ੀਨ ਤੋਂ ਬਾਹਰ ਲਿਆ ਕੇ। ਮਸ਼ੀਨ ਤੋਂ ਬਾਹਰ ਗੇਰਦੀ ਬਾਈ ਫੂਸ, ਪਿੱਛੇ ਨਹੀਂ ਗੇਰਦੀ ਹੈਗੀ, ਬਾਹਰਲੀ ਸਾਈਡ ਆ। ਉਹ ਦੇਖੋ ਲਾਈਨ ਚੈਨ।
ਭੱਜੀ ਫਿਰਦੀ ਆ, ਦੇਖ ਲਓ। ਹੋਰ ਕੀ, ਬੈਕ ਤੇ ਫਰੰਟ ਗੇਅਰ ਦਾ ਪਤਾ ਹੀ ਨਹੀਂ ਲੱਗਦਾ ਕਦ ਪਾ ਦਿੰਦਾ। ਹਾਂ,
ਇਹ ਤਾਂ
ਸਪੀਡ ਬਹੁਤ ਆ। ਨਾਲ ਲੱਗਣ ਵਾਲਾ ਹੋ ਜਾਂਦਾ ਜਮਾਂ ਹੀ। ਦਾਣੇ ਦਾ ਬਹੁਤ ਬਹੁਤ ਆ ਜਾਂਦੇ ਆ। ਲਓ ਜੀ ਬਾਈ, ਚੱਲਦੇ ਆ ਹੁਣ ਆਪਣੇ ਵੱਲ ਨੂੰ। ਬੈਠੂਗੀ ਚਾਚਾ ਜੀ ਨੇ ਦਿੱਤਾ ਉਰੇ। ਚਲੋ ਚੱਲੀਏ ਉਧਰ ਨੂੰ। ਲਾਈਨ ਕਰੋ ਆ ਚੈੱਕ, ਜਮਾਂ ਹੀ ਸਾਫ਼ ਕਰ ਦਿੰਦੀ ਆ। ਆ ਸਾਰਾ ਫੂਸ ਲੱਗ ਲੱਗ। ਇਹ ਖੇਤ ਥੋੜਾ ਜ਼ਿਆਦਾ ਹੈ ਗਿੱਲਾ ਵਿੱਕੀ ਚਾਚਾ ਜੀ ਵਾਲੇ ਨਾਲੋਂ। ਲਓ ਜੀ ਬਾਈ, ਆ ਡੰਡਾ ਖੋਲਣਾ ਹੀ ਪਿਆ। ਅਸੀਂ ਤਾਂ ਸੋਚਿਆ ਤਾਂ ਵਿੱਚ ਨੂੰ ਆ ਜਾਊਗਾ ਇਹਦੇ, ਖੋਲਣਾ ਪੈਣਾ ਇਹ ਡੰਡਾ। ਲਓ ਜੀ ਬਾਈ, ਹੋਰ ਕਰਾਂ ਥੋੜਾ ਕਰ। ਠੀਕ ਹੈ, ਠੀਕ ਹੈ ਬਾਈ। ਆਹ ਕਟਰ ਬਾਰ ਦਾ ਏ, ਉੱਪਰ ਥੱਲੇ ਕਟਰ ਕਰਨ ਨੂੰ ਆਹ ਕਟਰ ਦਾ ਏ। ਬਾਕੀ ਸਾਰੇ ਕੰਟਰੋਲ ਉਧਰੇ ਆ, ਅੱਗੇ ਪਿੱਛੇ ਸਪੀਡ ਘੱਟ ਵੱਧ, ਇੱਧਰ ਉੱਧਰ ਸਾਈਡ ਨੂੰ ਘੁਮਾਉਣੀ ਆ ਜੇ ਤਾਂ ਵੀ ਉੱਧਰ ਆ ਉਹ ਸਾਰੇ ਕੰਟਰੋਲ। ਆਹ ਸਿਰਫ ਕਟਰ ਦਾ ਏ, ਕਟਰ ਉੱਪਰ ਥੱਲੇ ਕਰਨ ਨੂੰ। ਆਹ ਦੇਖ, ਆਹ ਏ ਕਟਰ ਦਾ। ਇੱਧਰ ਦਾਣੇ ਪਾਉਣ ਨੂੰ ਤੇ ਉਹ ਰੋਕਣ ਨੂੰ ਲੀਵਰ ਆ।
ਕਰ ਚੱਲ ਕਰਵਾ ਦੇਣਾ। ਉਹ ਕਿੱਦਾਂ ਪੂਰੀ ਕਰਦੀ ਆ।
ਲੋ, ਆ ਰਹਿ ਗਈ ਵਿੱਚ ਨੂੰ ਥੋੜੀ ਜਿਹੀ, ਨਿਬੜ ਗਿਆ ਬਸ ਫਿਰ ਕੰਮ।
ਸਹੀ ਆ, ਰੋਟੀ ਦਾ ਦੇਖੋ ਤਾਂ ਬਹੁਤ ਭੱਜਦੀ ਲੱਗਦੀ ਆ, ਉਹ ਪਿੱਛੇ ਤੇ ਕਿੰਨਾ ਦੂਰ ਆ ਉਹ।
ਲਓ ਜੀ ਬਾਈ, ਦੋ ਟੈਂਕ ਹੋ ਗਏ ਤੇ ਮੈਂ ਹੋਣੇ ਵਾਲੇ ਤੇ ਵੀ ਭਰੇ ਗਿਆ ਤਾ ਇੱਕ ਤਰ੍ਹਾਂ ਨਾਲ। ਲਓ ਜੀ ਬਾਈ, ਚੱਲੀ ਮਸ਼ੀਨ। ਚੱਲਦੇ ਆ ਫਿਰ ਹੁਣ। ਐਂ ਹੋ ਜਾਣਾ ਬਾਈ ਨੇ ਵੀ। ਲਓ ਜੀ ਬਾਈ, ਇੱਥੇ ਤੇ ਲੋਡ ਕਰਕੇ ਲੈ ਜਾਣੀ, ਕਮਾਲਪੁਰ ਜਾਣੀ ਆ ਹੁਣ। ਆ ਗਈ ਇਹਦੀ ਰੇਹੜੀ ਜੀ। ਐ ਉਹ ਘੁੰਮ ਜਾਂਦੀ ਜਦੇ। ਟਰੈਕਟਰ ਨੂੰ ਚੱਕ, ਟਰੈਕਟਰ ਚੱਕ ਹੁੰਦਾ। ਉਹ ਕਰਤਾ ਉਹੀ ਕੰਮ।
ਟਰੈਕਟਰ ਦੀ ਬਣਾ, ਟਰੈਕਟਰ ਦੀ।
ਉਹੀ ਦੇਖਦਾ, ਟਰੈਕਟਰ ਦੇਖੋ ਕਿੱਥੇ ਪਹੁੰਚਾ ਤੇ ਆਵਾਜ਼। ਕਰਤਾ ਤਾਂ ਉਹੀ ਕੰਮ ਹੈ। ਤੇ ਲੋ ਜੀ ਬਾਈ, ਜਿਵੇਂ ਕਿ ਤੁਸੀਂ ਦੇਖਿਆ ਤੇ ਮੈਂ ਤੇ ਚੀਨੇ ਬਾਈ ਨੇ ਵਢਾ ਲਿਆਂਦੀ ਉਧਰ, ਮਿਲੀ ਆ ਤੁਸੀਂ ਚੀਨੇ ਬਾਈ ਨੂੰ। ਤੇ ਆਪਾਂ ਥੋੜ੍ਹੇ ਬਹੁਤੇ ਕਲਿੱਪ ਲਾਏ ਆ, ਵੀਡੀਓ ਘੱਟ ਲਾਏ ਆ, ਕਿਉਂਕਿ ਮੇਨ ਚੈਨਲ ਤੇ ਪੂਰੀ ਵੀਡੀਓ ਆਊਗੀ ਉਸ ਮਸ਼ੀਨ ਦੀ ਸਾਰੀ ਟੋਟਲੀ ਸਵੇਰ ਤੇ ਜਦ ਵੱਢੀ ਤੀ। ਤੇ ਇਹ 'ਚ ਤਾਂ ਵੈਸੇ ਹੀ ਥੋੜ੍ਹੇ ਬਹੁਤੇ ਕਲਿੱਪ ਲਾ ਤੇ। ਤੇ ਤੁਹਾਨੂੰ ਹੁਣ ਇਹਦਾ ਦੱਸਦਾ ਏ ਕਿਵੇਂ ਆ। ਵੈਸੇ ਤਾਂ ਤੁਹਾਨੂੰ ਪਤਾ ਹੀ ਆ, ਬਾਈ ਨੇ ਰੱਖੇ ਹੋਏ ਆ ਦੋ ਤਸਲੇ, ਇੱਕ ਤਸਲਾ ਪੂਰੇ ਨਾਲ ਦੀ ਨਾਲ ਪਾਈ ਜਾਂਦੇ ਆ, ਇਹ 'ਚ ਇੱਕ ਤਸਲਾ ਇੰਨੇ ਨੂੰ ਭਰ ਜਾਂਦਾ ਏ। ਤੇ ਜਿਹੜਾ ਆਹ ਕਣੀ ਜਿਹੀ ਹੁੰਦੀ ਆ, ਟੋਟੇ ਹੋਏ ਵੇ ਆ, ਕੋਈ ਬਰੀਕ ਦਾਣਾ ਏ, ਉਹ ਥੱਲੇ ਨੂੰ ਨਿਕਲਿਆ ਆਉਂਦਾ ਐਵੇਂ। ਆਹ ਦੇਖੋ, ਆਹ ਬਰੀਕ ਦਾਣੇ ਆ, ਵਿੱਚ ਕਣੀ ਆ, ਟੁੱਟੇ ਹੋਏ ਆ, ਇਹਨੂੰ ਕਣੀ ਕਹਿ ਦਿੰਦੇ ਆ। ਇਹ ਇੱਥੇ ਜਾਲੀ ਚੋਂ ਨਿਕਲਿਆ ਆਉਂਦਾ। ਇਹਨੂੰ ਐਂ ਘੁਮਾਈ ਜਾਣਾ ਨਾਲ ਦੀ ਨਾਲ ਹੌਲੀ ਹੌਲੀ। ਤੁਹਾਨੂੰ ਮੈਂ ਦਿਖਾਉਂਦਾ ਵੀ ਹੁਣ ਚਲਾ ਕੇ। ਆਹ ਦੇਖੋ, ਇਹ ਥੱਲੇ ਨਿਕਲੀ ਜਾਂਦੇ। ਜਿਹੜੇ ਵਧੀਆ ਦਾਣੇ ਐਨ ਮੋਟੇ, ਉਹ ਐਵੇਂ ਥੈਲੇ 'ਚ ਪਈ ਜਾਣੇ। ਥੈਲਾ ਉਰੇ ਫਿਕਸ ਕਰਿਆ ਵਾ, ਤਾਰ ਜਿਹੀ ਨਾਲ ਐਂ ਕਰ ਦਿੰਦੇ ਆ, ਆਪੇ ਭਰ ਜਾਂਦਾ। ਇੱਧਰ ਭਰੇ ਵੇ ਆ, ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖੋ, ਆਹ ਦਾਣੇ ਚੈੱਕ ਕਰੋ ਕਿੰਨੇ ਸਾਫ਼ ਆ ਤੇ ਮੋਟੇ ਐਨ। ਕਿੰਨੇ ਹੋ ਗਏ ਬਾਈ ਇਹ ਹੁਣ? ਚਾਰ? ਚਾਰ ਹੋ ਗਏ, ਹੈਨਾ? ਦੋ ਰਹਿ ਗਏ ਬਸ, ਇਹ ਵੀ ਕਰਦੀ ਹੁਣ ਮਿੰਟੋ ਮਿੰਟ ਨਾਲ ਤੁਹਾਨੂੰ ਦਿਖਾਉਂਦਾ। ਚਲੋ ਫਿਰ ਨਾਲ ਦੀ ਨਾਲ ਜੋਕੀ ਜਾਂਦੇ। 50-50 ਕਿੱਲੋ ਦਾ ਕਹੇ ਤੇ ਪਾਪਾ ਨੇ। ਕੰਡੀ ਕਿੱਥੇ ਗਈ? ਆਹ ਰੱਖੀ ਹੋਈ ਆ ਆਪਣੀ ਪੁਰਾਣੀ ਕੰਡੀ। ਬਾਈ, ਕਿੰਨੀ ਦੇਰ ਪੁਰਾਣੀ ਹੋਣੀ ਤੁਹਾਡੇ ਅੰਦਾਜ਼ੇ ਨਾਲ ਇਹ? ਹੈਂ ਜੀ?
ਹਾਂ,
ਨੀਂਦ ਆਉਂਦੀ। ਕਿੰਨੀ ਦੇਰ ਪੁਰਾਣੀ ਹੋਣੀ ਇਹ? ਬਹੁਤ ਪੁਰਾਣੀ ਕੰਡੀ ਹੈ ਨਾ ਇਹ, ਪਰ ਦੱਸਦੀ ਹੁਣ ਵੀ ਐਨ ਪੂਰਾ ਸਹੀ ਹੈ।
ਜਦ ਛੋਟੇ ਛੋਟੇ ਹੁੰਦੇ ਜਦ।
ਦੇਖੋ, ਇਹਦੇ ਪਰ ਨੰਬਰ ਲਿਖਿਆ ਹੋਇਆ।
ਫੌਜੀ ਦੇ ਜਾਤਾ।
ਹਾਂ, 5 ਕਿਲੋ, 10 ਕਿਲੋ, 20, 100 ਕਿਲੋ, 1 ਕੁਇੰਟਲ ਤੱਕ ਆ ਪੂਰੀ ਇਹ ਚੱਕ ਸਕਦੀ ਵਜਨ। ਇਹਦੇ ਨਾਲ ਜੋਕੀ ਜਾਂਦੇ।
50 ਕਿਲੋ ਕਰਨਾ ਤਾਂ ਨਿਸ਼ਾਨੀ ਜੀ ਲਾ ਲਾ।
50 ਹੈਗਾ ਹੀ ਆ, ਬਿਲਕੁਲ ਥੱਲੇ ਆ 50।
ਫਿਰ ਆ ਜਾ।
ਚਲੋ, ਚਲੋ, ਚਲੋ। ਬਾਈ ਵੀ ਲੇਟ ਹੁੰਦਾ, ਛੇਤੀ ਛੇਤੀ ਕਰਦੀ ਹੁਣ ਨਿਬੇੜੀਏ ਕੰਮ। ਚਾਰ ਤਾਂ ਭਰ ਗਏ, ਦੋ ਰਹਿ ਗਏ। ਲਓ ਜੀ ਬਾਈ, ਦੇਖੋ, ਚੱਕੋ ਬਾਈ।
ਬੱਲੇ ਬੱਲੇ, ਕਿੰਨਾ ਹੋ ਗਿਆ ਹੈ ਇਹ ਤਾਂ, ਬਹੁਤ ਹੋ ਗਿਆ।
ਹਿਲਦੀ ਕਾਤੇ? ਉਹ ਇਹ ਟਿਕਾ ਤਾਂ ਲੈ।
ਮੋਢੇ 'ਤੇ ਰੱਖਣਾ ਪੈਣਾ, ਭਾਰਾ ਬਹੁਤ ਹੈ। ਹਾਂ, ਹੁਣ ਠੀਕ ਹੈ। ਦੇਖੋ ਤਾਂ 50 ਤੇ ਉੱਪਰ ਹੋ ਗਿਆ।
ਥੋੜ੍ਹੀ ਜਿਹੀ ਉੱਪਰ ਆ 50 ਤੇ।
ਕੋਈ ਨਹੀਂ, ਇੰਨਾ ਕੁ ਤਾਂ ਚੱਲ ਜਾਣਾ। ਆ ਦੇਖੋ, ਛੱਡ ਦੋ ਬਾਈ, ਭਾਰਾ ਬਹੁਤ ਲੱਗਦਾ ਆ। ਸਰੀਆ ਜਿਹਾ ਪਾਇਆ ਵਾ ਬਾਈ ਨੇ, ਛੱਡ ਦੋ। ਹਾਂਜੀ, ਠੀਕ ਹੈ ਇਹ।
ਹਾਂ, ਹਾਂ, ਹਾਂ।
ਇਹ ਅੱਛਾ, ਇਹ ਵੀ ਹਜੇ ਰਹਿੰਦਾ ਨਾ। 50-50 ਕਿੱਲੋ ਦੇ ਕਰਨਾ ਹੈ, ਦੇਖ। ਲਓ ਜੀ ਬਾਈ, ਚੱਲ ਪਿਆ ਕੰਮ। ਆਹ ਦੇਖੋ, ਐਵੇਂ ਪਾਈ ਜਾਣੀ, ਇੱਧਰ ਆ ਘੁਮਾਈ ਜਾਣਾ। ਲਓ ਬਾਈ, ਉਹ ਲੱਗ ਗਿਆ। ਇੱਕ ਬੰਦੇ ਦਾ ਹੀ ਕੰਮ ਚੱਲ ਜੂਗਾ ਚਾਹੇ। ਤੇ ਇੱਧਰ ਬਾਈ ਨੇ ਦੂਆ ਤਸਲਾ ਲਾਇਆ ਵਾ। ਆਹੀ ਸਪੀਡ ਨਾਲ ਆਹ ਤਸਲੇ ਪਈ ਜਾਂਦੀ, ਆਹੀ ਸਪੀਡ ਨਾਲ ਬਾਈ ਇੱਧਰ ਗੇਰੀ ਜਾਂਦਾ। ਕਦੇ ਫਿਰ ਜਦ ਆਹ ਮੁੱਕ ਗਿਆ, ਉਹ ਤਸਲਾ ਫਿਰ ਸ਼ਿਫਟ ਕਰ ਦੇਣਾ ਉੱਧਰ। ਚਲੋ ਚਲੋ ਬਾਈ, ਥੋੜ੍ਹਾ ਜਿਹਾ ਤਾਂ ਭਰ ਚੱਲਿਆ, ਲੈ ਇਹਨੂੰ ਲੋਡ ਕਰ ਦਿੰਦੇ ਆ, ਐ ਨਹੀਂ ਭਰਦਾ ਹੈਗਾ। ਲਓ, ਤੇ ਥੱਲੇ ਨੂੰ ਨਿਕਲੇ ਜਾਣੀ ਕਣੀ। ਤੁਹਾਨੂੰ ਦਿਖਾਈਓ ਮੈਂ। ਤੇ ਇੱਧਰ ਆਹ ਤਸਲੇ 'ਚ ਆਈ ਜਾਣੀ। ਬਾਈ, ਇੱਧਰ ਉਰੇ ਗੇਰ ਫਸਿਆ ਵਾ ਲੱਗਦਾ। ਉਰੇ ਰੁੱਗੀ ਦੀ ਕਣਕ, ਕਿਆ ਚੱਕਰ ਆ? ਇਹ ਥੈਲਾ ਛੋਟਾ ਥੋੜ੍ਹਾ ਜਿਹਾ, ਥੈਲਾ ਛੋਟਾ ਉਰੇ ਰੁੱਗੀ। ਹਾਂ, ਇੱਥੇ
ਕਿੰਨੀ ਗਿਰੀ ਆ।
ਹੁਣ ਹੀ ਗਿਰੀ ਆ ਇਹ। ਇਹ ਥੈਲਾ ਛੋਟਾ ਹੈ, ਨਹੀਂ ਤਾਂ ਬੜੇ ਥੈਲੇ ਯੂਜ਼ ਕਰ ਰਹੇ ਤੇ ਆਹ ਫੀਡ ਵਾਲੇ। ਇਹ ਰੇਹ ਵਾਲੇ ਥੈਲੇ ਆ, ਧੋਏ ਵੇ ਜਿਹੜੇ ਰੇਹ ਵਾਲੇ। ਇਹ ਬੋਦੇ ਦੇ ਥੈਲੇ ਸਾਰੇ ਫਟ ਗਏ ਆ ਦੇਖੋ, ਤਾਂ ਹੁਣ ਆਹ ਯੂਜ਼ ਕਰਨ ਲੱਗੇ ਆ। ਇਹ ਥੋੜ੍ਹਾ ਚੌੜਾ ਘੱਟ ਆ, ਹੁਣ ਤਾਂ ਨਹੀਂ ਗਿਰਦੀ।
ਥੱਲੇ ਨਹੀਂ, ਉਹ ਥੱਲੇ ਤੇਰਾ ਲੱਗਿਆ ਹੀ ਨਹੀਂ ਆਹ ਜੁਗਾੜ।
ਤਾਂ ਹੀ।
ਟੱਕ ਦਾ।
ਹਾਂਜੀ।
ਖਾ ਜਾ, ਖਾ ਜਾ, ਛੱਡ, ਛੱਡ, ਛੱਡ ਦੇ ਤੂੰ।
ਲਓ ਜੀ, ਹੁਣ ਚਲੋ ਥੱਲੇ ਹੀ ਖਿੰਡ ਗਈ ਤੀ, ਨਹੀਂ ਤਾਂ ਇਹਨੂੰ ਇੱਕ ਵਾਰ ਇਹ 'ਚ ਨੂੰ ਕਰ ਲਿਓ, ਹਨਾ। ਚਲੋ, ਉਹ ਉੱਧਰ ਵੀ ਦੇਖ, ਇੱਧਰ ਦੇਖ, ਕਲੋਲਾਂ ਹੀ ਹੋਈ ਜਾਂਦੀ ਆ ਅੱਜ ਤਾਂ। ਤਸਲਾ ਹੀ ਉਛਾਲ ਪਿਆ। ਲਓ ਜੀ, ਇਹ 'ਚ ਕਣੀ ਜ਼ਿਆਦਾ ਆਉਣੀ, ਉਹ ਤਾਂ ਦੇਖੋ ਕਣੀ ਕਿਵੇਂ ਗਿਰਦੀ ਆ। ਚੱਕੀ ਉਹ ਕਣੀ ਵਾਲੀ ਆ, ਬਾਈ ਨੇ ਉੱਧਰ ਅੱਧੀ ਵਿੱਚ ਹੋਤੀ ਸਾਫ਼ ਕਣੀ ਦੀ। ਇੱਥੇ ਨੂੰ ਖਿੰਡ ਗਿਆ ਤਾਂ ਇੱਥੇ ਨੂੰ ਭਰਨ ਕਰਕੇ, ਉਹ ਦੇਖੋ ਵਿੱਚ ਨੂੰ ਜਗ੍ਹਾ ਹੈ ਥੋੜ੍ਹੀ ਜਿਹੀ। ਲਓ। ਇੰਨਾ ਕੰਮ। Okay report. ਉਹ ਦੇਖੋ, ਇਹਨੂੰ ਸਾਂਭੋ ਹੁਣ ਤੁਸੀਂ ਦਾਣਿਆਂ ਨੂੰ, ਜਿਹੜੇ ਮੇਨ ਹੈ। ਚਲੋ।
ਇੰਨਾ ਕੁ ਇਹੀ ਸਪੀਡ ਨਾਲ ਘੁਮਾਈ ਜਾਣਾ ਹੌਲੀ ਹੌਲੀ। ਜੇ ਤੇਜ਼ ਘੁਮਾਉਂਦੇ ਆ ਫਿਰ ਘੱਟ ਗਿਰਦੇ ਦਾਣੇ।
ਥੈਲਾ ਹੀ ਭਰ ਲੈ, ਜਿਹੜੇ ਫਾਲਤੂ ਹੁੰਦੇ ਉੱਪਰ ਕਰ ਦਿੰਦੇ।
ਕਿਵੇਂ?
ਥੈਲਾ ਭਰ ਲੈਂਦੇ, ਉਹ ਲੱਗੇ ਤਾਂ ਹੋਏ ਆ।
ਭਰ ਲਓ, ਭਰ ਲਓ।
ਜਿਹੜਾ ਮਾੜਾ ਮੋਟਾ ਫਾਲਤੂ ਆ, ਦੂਆ ਥੈਲੇ 'ਚ ਪਾ ਦੂੰਗੇ।
ਹਾਂ ਹਾਂ ਹਾਂ, ਪਹਿਲਾਂ ਸੋਚਦੇ ਤੇ ਬਈ ਹੁਣ ਟਾਈਮ ਜਿਹਾ ਹੋ ਗਿਆ ਡੰਗਰਾਂ ਦਾ ਵੀ, ਇੱਕ ਥੈਲਾ ਰਹਿਣ ਦਿੰਦੇ ਆ, ਪਰ ਹੁਣ ਜਿਹੜਾ ਲੱਗਿਆ ਹੋਇਆ ਇਹਨੂੰ ਪੂਰਾ ਭਰ ਲਈਏ। ਆਹ ਜਗਾੜਮੈਂਟ ਲਾਇਆ ਤਾਂ ਬਈ ਤੂੜੀ ਲਈ, ਆਹ ਡੰਡੇ ਜਿਹੇ ਲੱਗੇ ਹੋਏ ਜਿਹੜੇ ਇਹਨੂੰ।
ਇਹਦੇ ਨਾਲ ਲੱਗਾ ਵੀ ਪੰਡੀ ਆਲੇ ਦੁਆਲੇ ਵਾਲੀ ਆ।
ਤੂੜੀ ਨੂੰ ਕੰਮ ਨਹੀਂ ਆਇਆ, ਇਹ ਕਣਕ ਨੂੰ ਹਰੇਕ ਲੈ ਜਾਂਦਾ।
ਕਣਕ ਨੂੰ ਵੀ ਤੇ ਆਲੂ ਪੱਲੜ ਲੱਗਣ ਵਾਲੇ ਆ।
ਹਾਂ, ਆਲੇ ਦੁਆਲੇ ਪੱਲੜ ਲੱਗਣੇ ਇਹਦੇ, ਜੇ ਜ਼ਿਆਦਾ ਸਪੀਡ ਨਾਲ ਘੁਮਾਉਂਦੇ ਨਾ ਤਾਂ ਉੱਧਰ ਤੱਕ ਮਾਰਦਾ ਇਹ ਕਣੀ। ਉਹ ਦੇਖੋ ਹੁਣ ਉੱਧਰ ਤੇ ਕਿੰਨੀ ਇੱਧਰ ਤੱਕ ਮਾਰੀ ਹੋਈ ਇਹਨੇ। ਆਲੇ ਦੁਆਲੇ ਕਵਰ ਹੋਣਾ ਇਹ ਸਾਰਾ, ਤਾਂ ਥੱਲੇ ਗਿਰੂਗੀ ਪੂਰੀ। ਤੂੜੀ ਨੂੰ ਘੱਟ ਯੂਜ਼ ਕਰਿਆ ਬਾਈ, ਕਣਕ ਛਾਣਨ ਨੂੰ ਸਾਰਿਆਂ ਨੇ, ਸਾਰੇ ਪਿੰਡ ਨੇ ਯੂਜ਼ ਕਰ ਲਿਆ ਹੋਣਾ ਨਾ।
ਹਾਂ, ਤਾਂ ਲੈ ਕੇ ਗਏ ਆ। ਹਾਂ,
ਇਹ ਤਾਂ ਅੱਜ ਆਇਆ, ਪਤਾ ਨਹੀਂ ਕਿੰਨੇ ਮਹੀਨੇ ਬਾਅਦ ਗਿਆ ਵਾ, ਅੱਜ ਮੰਗਾਇਆ ਵੀ ਅਸੀਂ ਛਾਣਨੀ ਆ, ਹੁਣ ਸਾਡੇ ਕੋਲ ਛੱਡ ਜਾਓ। 4-5 ਮਹੀਨੇ ਬਾਅਦ ਆਇਆ ਹੋਣਾ ਮੈਨੂੰ ਲੱਗਦਾ। ਕਹਿੰਦੇ ਜਦ ਤੁਹਾਡੀ ਛਾਣ ਹੋ ਗਈ ਅਸੀਂ ਫੇਰ ਲੈ ਜਾਣਾ।
ਉੱਪਰ ਰੱਖ ਕੇ ਤਾਂ ਦੇ ਦਿੰਦਾ।
ਹਾਂ, ਚਾਹ ਬਣ ਗਈ ਹੋਣੀ, ਚਾਹ ਲੈ ਕੇ। ਲੈ।